ਪਹਿਲਾਂ ਭਗਵੇਂ ਨਾਲ ਹੀ ਰਹੇ ਹੋ, ਵਾਜਪਾਈ ਤੋਂ ਲੈ ਕੇ ਹੁਣ ਤੱਕ ਆਰਐਸਐਸ ਦੇ ਵੀ ਜਾਂਦੇ ਰਹੇ ਹੋ, ਰਾਸ਼ਟਰੀ ਸਿੱਖ ਸੰਗਤ ਨੂੰ ਵੀ ਸੌ ਕਰੋੜ ਚੋਂ ਪੰਜਾਹ ਕਰੋੜ ਰੁਪਏ ਦਿੱਤੇ ਨੇ। ਇਹਨੂੰ ਪਹਿਲਾਂ ਕਿਉਂ ਨਹੀਂ ਸੁਰਤ ਆਈ? ਇਹਨਾਂ ਦੀ ਨਲਾਇਕੀ ਸਿੱਧ ਹੁੰਦੀ ਹੈ। ਸ਼੍ਰੋਮਣੀ ਕਮੇਟੀ ਨੇ ਕੱਛ ਚੋਂ ਐਸਾ ਮੂੰਗਲਾ ਕੱਢ ਮਾਰਿਆ ਕਿ ਜੀ ਦੇਖੋ, ਸਾਡੇ ਗੁਰੂ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਨਹੀਂ ਹੋਣੇ ਚਾਹੀਦੇ। ਉਹਨੇ ਇਹ ਗੱਲ ਕਲੀਅਰ ਕਰਤੀ ਕਿ ਰਾਕੇਸ਼ ਧੂਰੀ, ਪ੍ਰਦੀਪ ਕਲੇਰ ਦਿੱਲੀ ਕੋਠੀ 'ਚ ਵੀ ਜਾਂਦੇ ਰਹੇ ਨੇ, ਡੇਰੇ 'ਚ ਵੀ ਮਿਲਦੇ ਰਹੇ ਨੇ, ਹੋਰ ਵੀ ਮਿਲਾਉਂਦੇ ਰਹੇ ਨੇ, ਬੰਬੇ ਵੀ ਗਏ ਨੇ। ਹੁਣ ਸੁਖਬੀਰ ਬਾਦਲ ਦਾ ਇਹ ਕਹਿ ਦੇਣਾ ਵੀ ਹੁਣ ਅਸੀਂ ਉਲਝੇ ਹੋਏ ਜੀ, ਇਹਨਾਂ ਤੋਂ ਦੇਖਾਂਗੇ, ਇਹਨਾਂ ਸਮਝਾਂਗੇ, ਸਮਝੋਗੇ ਤੁਸੀਂ ਗੋਲੀ ਮਰਵਾ ਦੋਗੇ ਅੱਗੇ। ਪ੍ਰਦੀਪ ਕਲੇਰ ਨੇ ਜਿਹੜੇ ਬਿਆਨ ਦਿੱਤੇ ਸੀ, ਉਹਨਾਂ ਬਿਆਨਾਂ ਨੂੰ ਝੁਠਲਾਉਣ ਵਾਸਤੇ ਇਹਨਾਂ ਨੇ ਆਪਣੇ ਸਾਰੇ ਜਿਹੜੇ ਸੀ ਨਾ ਅਸਤਰ ਬਸਤਰ ਸ਼ਸਤਰ ਸਾਰੇ ਚਲਾਤੇ। ਦਰਦ ਏ ਕੌਮ ਚੈਨਲ ਦੇ ਬਹੁਤ ਹੀ ਸੂਝਵਾਨ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਬਿਆਨ ਐਸਾ ਆਇਆ ਕਿ ਸਾਰੇ ਹੀ ਮੀਡੀਆ ਨੂੰ ਉਸ ਤੇ ਆਪਣੇ ਵਿਚਾਰ ਵਿਮਰਸ਼ ਕਰਨੇ ਪਏ। ਦੇਸ਼ ਵਿਦੇਸ਼ ਦੇ ਮੀਡੀਏ ਨੇ ਵੀ ਇਸ ਵਿੱਚ ਆਪਣਾ ਯੋਗਦਾਨ ਪਾਇਆ ਤੇ ਉਹਨਾਂ ਦਾ ਫਰਜ਼ ਵੀ ਬਣਦਾ ਸੀ। ਦੋਸਤੋ, ਬਿਆਨ ਜੰਗਲ ਦੀ ਅੱਗ ਵਾਂਗ ਇਸ ਤਰ੍ਹਾਂ ਫੈਲਿਆ ਕਿ ਉਸਨੇ ਰਾਜਸੀ ਹਲਕਿਆਂ ਵਿੱਚ ਭੁਚਾਲ ਲੈ ਆਂਦਾ। ਦੋਸਤੋ, ਉਹ ਬਿਆਨ ਬਾਗੀ ਧੜੇ ਨੂੰ ਬੜਾ ਰਾਸ ਆਇਆ, ਪਰ ਦੂਜੇ ਧੜੇ ਨੂੰ ਤੋਂ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਉਸ ਦਾ ਬਿਆਨ ਨੂੰ ਕਾਊਂਟਰ ਕਰਨ ਲਈ, ਯਾਨੀ ਕਿ ਉਸ ਬਿਆਨ ਨੂੰ ਘੱਟੇ ਮਿੱਟੀ 'ਚ ਰੋਲਿਆ ਜਾਵੇ ਤੇ ਉਹਦੇ ਮੁਕਾਬਲੇ ਵਧੀਆ ਬਿਆਨ ਦਾਗਣ ਲਈ ਆਪਣੇ ਬਹੁਤ ਹੀ ਵਧੀਆ ਬੁਲਾਰੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਅਰਸ਼ਦੀਪ ਸਿੰਘ ਕਲੇਰ ਐਡਵੋਕੇਟ ਨੂੰ ਉਹਨਾਂ ਨੇ ਭੇਜਿਆ ਤੇ ਕਲੇਰ ਦਾ ਕਲੇਰ ਨਾਲ ਪੂਰਾ ਟਾਕਰਾ ਦਿਖਾਇਆ। ਦੋਸਤੋ, ਐਡਵੋਕੇਟ ਕਲੇਰ ਕਿਉਂਕਿ ਉਹ ਬਹੁਤ ਵਧੀਆ ਬੁਲਾਰਾ ਤਾਂ ਹੈ ਹੀ, ਸ਼ਬਦਾਂ ਦਾ ਤਾਣਾ ਬਾਣਾ ਵੀ ਉਹਨੂੰ ਵਧੀਆ ਬੁਣਨਾ ਆਉਂਦਾ ਹੈ ਤੇ ਉਹ ਜੋਸ਼ੀਲਾ ਵੀ ਹੈ। ਉਸ ਨੇ ਪੈਂਦੇ ਸੱਟੇ ਹੀ ਇਹ ਕਿਹਾ ਕਿ ਇਸ ਤੇ ਕੀ ਇਤਬਾਰ ਕੀਤਾ ਜਾ ਸਕਦਾ ਹੈ ਪ੍ਰਦੀਪ ਕਲੇਰ ਤੇ, ਕਿਉਂਕਿ ਇਹ ਬੇਅਦਬੀ ਕਾਂਡ ਦਾ ਮੁੱਖ ਸਰਗਨਾ ਹੈ।
ਤੇ ਇਹੋ ਜਿਹੇ ਵਿਅਕਤੀ ਨੂੰ ਚੌਂਕ 'ਚ ਖੜਾ ਕੇ ਫਾਹੇ ਲਾ ਦੇਣਾ ਚਾਹੀਦਾ ਹੈ। ਹੋਰ ਵੀ ਕਾਫੀ ਕੁਝ ਬੋਲਿਆ ਕਿ ਇਹ ਤੇ ਸਾਨੂੰ ਬਿਲਕੁਲ ਇਤਬਾਰ ਨਹੀਂ ਕਰਨਾ ਚਾਹੀਦਾ। ਪਰ ਦੋਸਤੋ, ਠੀਕ ਹੈ, ਅਰਸ਼ਦੀਪ ਕਲੇਰ ਨੇ ਜੋ ਕਿਹਾ ਉਹਦਾ ਕਹਿਣਾ ਵੀ ਬਣਦਾ ਸੀ, ਪਰ ਜਿੰਨੀਆਂ ਵੀ ਇਹਨੇ ਮਜੈਲਾਂ ਦਾਗੀਆਂ ਅਰਸ਼ਦੀਪ ਕਲੇਰ ਨੇ, ਉਹ ਸਾਰੀਆਂ ਠੁੱਸ ਹੋ ਗਈਆਂ, ਕਿਉਂਕਿ ਉਹਦੇ ਪੱਲੇ ਨਾ ਕੁਝ ਐਸੇ ਜਿਹੜੇ ਸੀ ਤੋੜ ਸੀ ਜਿਨ੍ਹਾਂ ਨੂੰ ਕੋਈ ਝੁਠਲਾ ਨਹੀਂ ਸਕਿਆ। ਫਿਰ ਇਸੇ ਹੀ ਖੇਮੇ ਵੱਲੋਂ ਆਪਣੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ, ਸਰਦਾਰ ਰਮੇਸ਼ ਇੰਦਰ ਸਿੰਘ ਗਰੇਵਾਲ, ਇਹਨਾਂ ਨੇ ਵੱਖ-ਵੱਖ ਚੈਨਲਾਂ ਤੇ ਬਿਆਨ ਦੇਣ ਵਾਲੀ ਧੁੱਕੀ ਕੱਢਤੀ, ਉਹਨਾਂ ਦਾ ਵੀ ਕੋਈ ਅਸਰ ਨਹੀਂ ਹੋਇਆ। ਫਿਰ ਆਕਾ ਵੱਲੋਂ ਇਹ ਹੁਕਮ ਆਇਆ ਕਿ ਇਸ ਬਿਆਨ ਨੂੰ ਕਿੱਦਾਂ ਛੋਟਾ ਕੀਤਾ ਜਾ ਸਕਦਾ ਹੈ, ਇਸ ਨੂੰ ਕਿੱਦਾਂ ਮਤਲਬ ਰੋਲਿਆ ਜਾ ਸਕਦਾ ਹੈ, ਉਹਦੇ ਵਾਸਤੇ ਕੁਝ ਐਸਾ ਕਰੋ। ਉਹਦੇ ਵਾਸਤੇ ਫਿਰ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਜੋ ਕਿ ਅਨੁਸ਼ਾਸਨੀ ਕਮੇਟੀ ਦੇ ਮੁਖੀ ਨੇ, ਚੇਅਰਮੈਨ ਪ੍ਰਧਾਨ ਨੇ, ਸਰਦਾਰ ਬਲਵਿੰਦਰ ਸਿੰਘ ਭੂੰਦੜ ਆਪਣੇ ਸਾਥੀਆਂ ਨਾਲ ਜਿਹੜਾ ਰਾਇ ਕਰਕੇ ਐਸਾ ਬਿਆਨ ਦਾਗਿਆ ਕਿ ਸੱਚਮੁੱਚ ਇੱਕ ਵਾਰ ਤਾਂ ਸਾਰੇ ਮੀਡੀਏ ਨੂੰ ਹੈਰਾਨੀ ਵੀ ਹੋਈ। ਬਲਵਿੰਦਰ ਸਿੰਘ ਭੂੰਦੜ ਜੀ ਨੇ ਆਪਣੇ ਵਿਰੋਧੀ ਖੇਮੇ 'ਚ ਗਏ ਜਿਹੜੇ ਸੀ ਅੱਠ ਸੱਜਣਾਂ ਨੂੰ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਹੀ ਖਾਰਜ ਕਰ ਦਿੱਤਾ ਤੇ ਸੱਤ ਕੁ ਜ਼ਿਲ੍ਹਾ ਇੰਚਾਰਜ ਜੋ ਕਿ ਉਹਨਾਂ ਦੇ ਖੇਮੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਵੀ ਬਰਖਾਸਤ ਕਰ ਦਿੱਤਾ। ਪਰ ਇੱਕ ਗੱਲ ਇਹ ਹੋਈ, ਨੋਟਿਸ ਤਾਂ ਲਿਆ ਮੀਡੀਆ ਨੇ, ਪਰ ਇੱਕ ਗੱਲ ਇਹ ਹੋਈ, ਮੀਡੀਆ ਹੈਰਾਨ ਵੀ ਹੋਇਆ ਵੀ ਕਰੀ ਕੀ ਜਾਂਦੀ ਹੈ ਅਨੁਸ਼ਾਸਨ ਕਮੇਟੀ, ਇਹ ਭੂੰਦੜ ਸਾਹਿਬ ਕਰੀ ਕੀ ਜਾਂਦੇ ਨੇ। ਪਰਮਿੰਦਰ ਸਿੰਘ ਢੀਂਡਸੇ ਨੂੰ ਤਾਂ ਕੱਢਤਾ, ਪਰ ਉਹਦੇ ਫਾਦਰ ਸਾਹਿਬ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨਾਲ ਦਾ ਕੋਈ ਨਾਂ ਨਹੀਂ ਲਿਆ। ਪ੍ਰੇਮ ਸਿੰਘ ਚੰਦੂਮਾਜਰੇ ਤਾਂ ਕੱਢਤਾ, ਉਹਨਾਂ ਦਾ ਬੇਟਾ ਉਹ ਵੀ ਉਹਦੇ ਉਹਦੇ ਬਾਰੇ ਵੀ ਕੋਈ ਜਿਹੜਾ ਹੈਗਾ ਜ਼ਿਕਰ ਨਹੀਂ ਕੀਤਾ। ਐਦਾਂ ਦੀਆਂ ਕੁਝ ਘਟਨਾਵਾਂ ਨੇ, ਕਿਸੇ ਨੂੰ ਕੱਢਤਾ, ਕਿਸੇ ਨੂੰ ਰੱਖ ਲਿਆ। ਇਹ ਅਨੁਸ਼ਾਸਨੀ ਕਮੇਟੀ ਦੀ ਖਬਰ ਦਾ ਅਸਰ ਤਾਂ ਹੋਇਆ, ਪਰ ਬਹੁਤੀ ਦੇਰ ਨਹੀਂ ਹੋਇਆ, ਨਹੀਂ ਚੱਲ ਸਕੀ। ਫਿਰ ਦੋਸਤੋ, ਜਦੋਂ ਕੋਈ ਹੋਰ ਉਹਨਾਂ ਕੋਲੇ ਚਾਰਾ ਨਾ ਰਿਹਾ, ਫਿਰ ਉਹਨਾਂ ਨੇ ਧਾਰਮਿਕ ਸੰਸਥਾ ਸਾਡੀ ਜਿਹੜੀ ਸਿੱਖਾਂ ਦੀ, ਜਿਹਨੂੰ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ, ਸ਼੍ਰੋਮਣੀ ਕਮੇਟੀ ਨੂੰ ਢਾਲ ਬਣਾਇਆ।
ਸ਼੍ਰੋਮਣੀ ਕਮੇਟੀ ਦਾ ਕੋਈ ਮਤਲਬ ਹੀ ਨਹੀਂ ਸੀ ਉਹੋ ਜਿਹਾ ਬਿਆਨ ਦੇਣ ਦਾ, ਤੇ ਜੇ ਬਿਆਨ ਦਿੱਤਾ ਤਾਂ ਸ਼੍ਰੋਮਣੀ ਕਮੇਟੀ ਦੀ ਬੇਵਕੂਫੀ ਕਹਾਂਗੇ, ਕਿਉਂਕਿ ਬੜਾ ਪੁਰਾਣਾ ਮੁੱਦਾ ਚੱਲਿਆ ਆਉਂਦਾ ਹੈ। ਇਹਨੂੰ ਪਹਿਲਾਂ ਕਿਉਂ ਨਹੀਂ ਸੁਰਤ ਆਈ? ਇਹਨਾਂ ਦੀ ਨਲਾਇਕੀ ਸਿੱਧ ਹੁੰਦੀ ਹੈ। ਸ਼੍ਰੋਮਣੀ ਕਮੇਟੀ ਨੇ ਕੱਛ ਚੋਂ ਐਸਾ ਮੂੰਗਲਾ ਕੱਢ ਮਾਰਿਆ ਕਿ ਜੀ ਦੇਖੋ, ਸਾਡੇ ਗੁਰੂ ਘਰਾਂ ਦੇ ਵਿੱਚ ਕੇਸਰੀ ਨਿਸ਼ਾਨ ਨਹੀਂ ਹੋਣੇ ਚਾਹੀਦੇ। ਸਾਡੇ ਨਿਸ਼ਾਨ ਅਸਲ 'ਚ ਸੁਰਮਈ ਨੀਲਾ ਜਾਂ ਬਸੰਤੀ ਰੰਗ, ਇਹ ਦੋ ਕਿਸਮ ਦੇ ਸਾਡੇ ਗੁਰੂ ਘਰਾਂ 'ਚ ਨਿਸ਼ਾਨ ਹੁੰਦੇ ਸੀ, ਤੇ ਇਹ ਜਿਹੜਾ ਕੇਸਰੀ ਨਿਸ਼ਾਨ ਹੈ ਇਹ ਨਹੀਂ ਹੋਣਾ ਚਾਹੀਦਾ। ਕਦੋਂ ਆਇਆ ਇਹਦਾ ਵੀ ਇੱਕ ਵੱਖਰਾ ਇਤਿਹਾਸ ਹੈ, ਕਿਉਂਕਿ ਜਦੋਂ ਸਿੱਖਾਂ ਨੂੰ ਜੰਗਲਾਂ ਵਿੱਚ ਲੁਕਣਾ ਪੈ ਗਿਆ ਸੀ, ਨਿਰਮਲੇ ਤੇ ਉਦਾਸੀਆਂ ਕੋਲੇ ਪ੍ਰਬੰਧ ਆਇਆ ਸੀ, ਉਦੋਂ ਇੱਦਾਂ ਦਾ ਕੁਛ ਹੋਇਆ। ਬਹਾਨਾ ਹੁਣ ਇਹਨਾਂ ਨੇ ਇਹ ਪਾਲਿਆ ਕਿ ਇਹ ਜੀ ਭਗਵੇ ਨਾਲ ਮਿਲਦਾ ਜੁਲਦਾ ਭੁਲੇਖਾ ਪਾਉਂਦਾ। ਕਿਉਂ ਭਗਵਾਂ ਤੁਹਾਡੇ ਦੰਦੀਆਂ ਵੱਢਦਾ? ਪਹਿਲਾਂ ਭਗਵੇ ਨਾਲ ਹੀ ਰਹੇ ਹੋ, ਵਾਜਪਾਈ ਤੋਂ ਲੈ ਕੇ ਹੁਣ ਤੱਕ ਆਰ ਐਸ ਐਸ ਦੇ ਵੀ ਜਾਂਦੇ ਰਹੇ ਹੋ, ਰਾਸ਼ਟਰੀ ਸਿੱਖ ਸੰਗਤ ਨੂੰ ਵੀ ਸੌ ਕਰੋੜ ਚੋਂ ਪੰਜਾਹ ਕਰੋੜ ਰੁਪਏ ਦਿੱਤੇ ਨੇ, ਹੁਣ ਤੁਹਾਡੇ ਦੰਦੀਆਂ ਵੱਢਣ ਲੱਗ ਗਿਆ ਭਗਵਾਂ। ਇਹ ਕੋਸ਼ਿਸ਼ ਇਹਨਾਂ ਨੇ ਇਹ ਕੀਤੀ, ਸ਼੍ਰੋਮਣੀ ਕਮੇਟੀ ਦੀ ਵਰਤੋਂ ਇਹ ਕੀਤੀ ਕਿ ਇਹ ਬਿਆਨ ਨੂੰ ਕਿਵੇਂ ਰੋਲਿਆ ਜਾਵੇ। ਪਰ ਦੋਸਤੋ, ਪ੍ਰਦੀਪ ਕਲੇਰ ਨੇ ਜਿਹੜੇ ਬਿਆਨ ਦਿੱਤੇ ਨੇ ਉਹ ਮਤਲਬ ਪੱਕੇ ਸਬੂਤਾਂ ਨਾਲ ਦਿੱਤੇ ਨੇ। ਕਦੋਂ ਕੌਣ ਕਿੱਥੇ ਮਿਲਿਆ, ਬੰਬਈ ਜਾ ਕੇ ਮਿਲੇ, ਚੰਡੀਗੜ੍ਹ ਦਫ਼ਤਰ ਜਾ ਕੇ ਮਿਲੇ, ਚਿੱਠੀ ਲੈ ਕੇ ਆਏ, ਇਹ ਸਾਰੀਆਂ ਗੱਲਾਂ ਅਸੀਂ ਪਹਿਲਾਂ ਦੱਸ ਚੁੱਕੇ ਹਾਂ। ਰਾਮ ਰਹੀਮ ਬਾਬੇ ਨੂੰ ਸੁਖਬੀਰ ਸਿੰਘ ਬਾਦਲ ਕਿੰਨੇ ਵਾਰੀ ਕਿੱਥੇ ਮਿਲਿਆ? ਡੇਰੇ ਸਰਸੇ ਜਾ ਕੇ ਮਿਲਿਆ, ਕਈ ਵਾਰ ਤਾਂ ਅੱਧੀ ਅੱਧੀ ਰਾਤ ਨੂੰ ਜਾ ਕੇ ਮਿਲਿਆ, ਜੈਪੁਰ ਵੀ ਜਾ ਕੇ ਮਿਲਿਆ, ਬੰਬਈ ਵੀ ਜਾ ਕੇ ਮਿਲਿਆ, ਦਿੱਲੀ ਉਹਨਾਂ ਦੀ ਗ੍ਰੇਟਰ ਕੈਲਾਸ਼ ਜਿਹੜੀ ਕੋਠੀ ਹੈ ਉੱਥੇ ਵੀ ਜਾ ਕੇ ਮਿਲਿਆ। ਇਹ ਸਾਰਾ ਮੀਡੀਆ ਤੇ ਅਸੀਂ ਵੀ ਦਰਦ ਏ ਕੌਮ ਵੱਲੋਂ ਦੱਸ ਚੁੱਕੇ ਹਾਂ। ਪ੍ਰਦੀਪ ਕਲੇਰ ਦੇ ਬਿਲਕੁਲ ਹੀ ਸਬੂਤਾਂ ਸਮੇਤ, ਡੇਟਾ ਸਾਰਾ ਕੁਝ ਸਮੇਤ, ਤੇ ਇਹ ਵੀ ਕਿ ਜਿਹੜੀ ਚਿੱਠੀ ਹੈ ਉਹ ਜਾਅਲੀ ਚਿੱਠੀ ਸੀ। ਉਹ ਜਸਟਿਸ ਰਣਜੀਤ ਸਿੰਘ ਉਹ ਸਾਰੇ ਸਾਰੇ ਕਹੀ ਜਾਂਦੇ ਨੇ। ਅੱਜ ਮੈਂ ਸੁਣ ਰਿਹਾ ਸੀ ਕਿ ਆਪਣੇ ਲਾਲਪੁਰਾ ਜੀ, ਉਹ ਵੀ ਪੁਲਿਸ ਦੇ ਉੱਚ ਅਧਿਕਾਰੀ ਰਹੇ ਨੇ, ਉਹਨਾਂ ਨੇ ਵੀ ਕਿਹਾ ਵੀ ਚਿੱਠੀ ਬਿਲਕੁਲ ਜਾਅਲੀ ਸੀ, ਇਹਨਾਂ ਨੇ ਹੀ ਉਹ ਕੀਤੀ। ਇੱਕ ਚਿੱਠੀ ਪਹਿਲਾਂ ਵੀ ਆਈ ਸੀ ਜਿਹੜੀ ਵੇਦਾਂਤੀ ਜੀ ਨੇ ਰਿਜੈਕਟ ਕਰਤੀ ਸੀ। ਸੋ ਇਹਨਾਂ ਨੇ ਇੰਨੇ ਢਕਵੰਜ ਰਚੇ ਉਸ ਨੂੰ ਮਤਲਬ ਮਧੋਲਣ ਵਾਸਤੇ, ਉਸ ਬਿਆਨ ਨੂੰ ਇਗਨੋਰ ਕਰਨ ਵਾਸਤੇ, ਮਿੱਟੀ 'ਚ ਘੱਟੇ 'ਚ ਰੋਲਣ ਵਾਸਤੇ, ਪਰ ਉਹ ਨਹੀਂ ਰੁਲਿਆ। ਪ੍ਰਦੀਪ ਕਲੇਰ ਦੇ ਬਿਆਨਾਂ ਦੇ ਵਿੱਚ ਬਹੁਤ ਹੀ ਸੱਚਾਈ ਸੀ। ਜਿੰਨੇ ਵੀ ਸਾਡੀ ਸਿੱਟ ਬਣੀਆਂ, ਚਾਹੇ ਉਹ ਸਰਦਾਰ ਰਣਵੀਰ ਸਿੰਘ ਖੱਟੜੇ ਦੀ ਬਣੀ, ਚਾਹੇ ਜਸਟਿਸ ਰਣਜੀਤ ਸਿੰਘ ਦੀ ਬਣੀ ਕਮਿਸ਼ਨ ਬਣਿਆ, ਚਾਹੇ ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਬਣਿਆ, ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇਨਵੈਸਟੀਗੇਸ਼ਨ ਕੀਤੀ, ਚਾਹੇ ਗਿਆਨੀ ਗੁਰਮੁਖ ਸਿੰਘ, ਜਿਹੜੇ ਕਿ ਉਸ ਸਮੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਹੁੰਦੇ ਸੀ ਤੇ ਹੁਣ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਇਹ ਸ਼ਰੇਆਮ ਕਹੀ ਹੈ। ਪੰਜਾਹ ਮਿੰਟ ਦਾ ਉਹਨਾਂ ਦੀ ਤਕਰੀਰ ਹੈ ਜਿਹਦੇ 'ਚ ਸਾਰਾ ਕੁਝ ਕਿਹਾ ਗਿਆ। ਚਿੱਠੀ ਜਾਅਲੀ ਵੀ ਸੀ, ਚਿੱਠੀ ਜਿਹੜੀ ਉੱਥੋਂ ਆਈ ਸੀ ਹਿੰਦੀ ਸੀ, ਉਹ 'ਚ ਰਾਮ ਰਹੀਮ ਨੇ ਕਿਹਾ ਮੈਂ ਖਿਮਾ ਜਾਚਨਾ ਕੀਤੀ ਨਹੀਂ, ਖਿਮਾ ਜਾਚਨਾ ਸ਼ਬਦ ਜੋ ਕੁਝ ਵੀ ਸਾਰਾ ਘਪਲਾ ਕੀਤਾ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਚੰਡੀਗੜ੍ਹ ਬੈਠ ਕੇ ਕੀਤਾ ਸਾਰਾ ਕੁਝ। ਕੌਣ ਲੈ ਕੇ ਆਇਆ, ਕੌਣ ਲੈ, ਇੱਥੋਂ ਤੱਕ ਕਿ ਉਹ ਤਾਂ ਇਹ ਵੀ ਦੱਸਿਆ ਕਿ ਰਾਮੂਵਾਲੀਆ ਵੀ ਉੱਥੇ ਬੈਠਾ ਸੀ, ਬਲਵੰਤ ਸਿੰਘ ਰਾਮੂਵਾਲੀਆ। ਬੀਬਾ ਹਰਸਿਮਰਤ ਕੌਰ ਬਾਦਲ ਦੀ ਬਾਰਾਂ ਸਫਦਰ ਜੰਗ ਰੋਡ ਤੇ ਜਿਹੜੀ ਕੋਠੀ ਹੈ ਉੱਥੇ, ਤੇ ਸਾਰੇ ਉੱਥੇ ਆਉਂਦੇ ਜਾਂਦੇ ਮਿਲਦੇ ਰਹੇ ਨੇ। ਧੂਰੀ ਤੇ ਪ੍ਰਦੀਪ ਕਲੇਰ ਆਮ ਤੌਰ ਤੇ ਜਾਂਦੇ ਰਹੇ ਨੇ। ਅਜੇ ਇਹ ਜਿਹੜੇ ਬਿਆਨ ਠੰਡੇ ਪਏ ਵੀ ਨਹੀਂ ਸੀ, ਇੱਕ ਬੀਬੀ ਆਈ, ਉਹਨੇ ਹੋਰ ਵੀ ਬੰਬ ਧਮਾਕਾ ਕਰਤਾ ਤੇ ਪ੍ਰਦੀਪ ਕਲੇਰ ਦੇ ਬਿਆਨਾਂ ਨੂੰ ਪੁਸ਼ਟੀ ਕਰਤੀ, ਬਿਲਕੁਲ ਸਹੀ ਨੇ, ਉਹ ਤੇ ਪੱਕਾ ਠੱਪਾ ਲਾਤਾ। ਉਹ ਬੀਬੀ ਹੈ ਜੀ ਰਜਿੰਦਰ ਕੌਰ ਮੀਮਸਾ, ਕਾਂਗਰਸ ਦੀ ਵੀ ਤਕੜੀ ਆਗੂ ਰਹੀ ਹੈ, ਵੈਲ ਐਜੂਕੇਟਡ ਹੈ, ਵਧੀਆ ਬੁਲਾਰਾ ਰਹੀ ਹੈ। ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਕਿਵੇਂ ਕਰਕੇ ਉਹਦੇ ਤੱਕ ਅਪਰੋਚ ਕੀਤਾ ਗਿਆ, ਸੁਖਬੀਰ ਬਾਦਲ ਨੇ ਬੁਲਾਇਆ ਤੇ ਉਹ ਦਿੱਲੀ ਦੋ ਵਾਰ ਗਈ ਹੈ ਤੇ ਦੋ ਵਾਰ ਗਈ ਹੈ। ਉਹ ਇਹ ਵੀ ਦੱਸ ਰਹੀ ਹੈ ਕਿ ਉਸ ਕੋਠੀ 'ਚ ਕੋਈ ਸ਼ਾਇਦ ਅੰਬ ਦਾ ਬੂਟਾ ਸੀ, ਉਹਦੇ ਥੱਲੇ ਉਹ ਤੇ ਉਹਦੇ ਹਸਬੈਂਡ ਖੜੇ ਸੀ ਤੇ ਇਸ ਧੂਰੀ ਦੀ ਨਿਗਾਹ ਕਹਿੰਦੀ ਸਾਡੇ ਤੇ ਜਦੋਂ ਪਈ ਉਹ ਸਾਡੇ ਕੋਲੇ ਆ ਗਿਆ, ਕਿਉਂਕਿ ਧੂਰੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਉਹ ਕਹਿੰਦੇ ਸਾਡੇ ਬੱਚਿਆਂ ਵਰਗਾ ਹੈ। ਉਹਦੀ ਧੂਰੀ 'ਚ ਘੜੀਆਂ ਦੀ ਦੁਕਾਨ ਹੁੰਦੀ ਸੀ ਤੇ ਕਹਿੰਦੀ ਵੀ ਉਦੋਂ ਮੈਨੂੰ ਇਸ ਕਿਸਮ ਦਾ ਕੋਈ ਪਤਾ ਨਹੀਂ ਸੀ ਵੀ ਇਹਦਾ ਨਾਂ ਜਿਹੜਾ ਹੈ ਬੇਅਦਬੀ ਕੇਸ 'ਚ ਵੀ ਬੋਲਦਾ ਹੈ। ਉਹਦੇ ਨਾਲ ਇੱਕ ਸਰਸੇ ਵਾਲੇ ਡੇਰੇ ਦਾ ਇੱਕ ਹੋਰ ਪ੍ਰੇਮੀ ਵੀ, ਜਿਹੜਾ ਕਿ ਸ਼ਾਇਦ ਇੱਥੋਂ ਦੇ ਕਿਸੇ ਬਠਿੰਡੇ ਲਾਗੇ ਕਿਸੇ ਡੇਰੇ ਦਾ ਇੰਚਾਰਜ ਵੀ ਸੀ, ਜਗਜੀਤ ਸਿੰਘ ਕੁਛ ਦਾ ਨਾਮ ਉਹਨੇ ਦੱਸਿਆ ਕਿ ਉਹ ਵੀ ਉਹਦੇ ਨਾਲ ਸੀ। ਇਹ ਸੁਖਬੀਰ ਬਾਦਲ ਨਾਲ ਪੀਣ ਚਾਹ ਪੀਣ ਜਾਂਦੇ ਸੀ ਬੈਠੇ ਤੇ ਇਹ ਰਣਜੀਤ ਕੌਰ ਮੀਮਸਾ ਨੇ ਵੀ ਸੁਣਿਆ ਕਿ ਸੁਖਬੀਰ ਬਾਦਲ ਨੇ ਹੱਥ ਫੜਿਆ ਸੀ, ਜੱਫੀ ਪਾਈ ਹੋਈ ਸੀ ਤੇ ਧੂਰੀ ਦਾ ਹੱਥ ਫੜਿਆ ਹੋਇਆ ਸੀ। ਕਹਿੰਦੇ ਯਾਰ ਤੂੰ ਐਂ ਨਾ ਆਇਆ ਕਰ, ਤੂੰ ਸਾਨੂੰ ਮਰਵਾ ਦੇਂਗਾ। ਕਹਿੰਦੀ ਉਹ ਕਹਿੰਦੀ ਮੈਂ ਦੇਖਿਆ ਉਹਨੇ ਹੱਥ ਵੀ ਦੱਬਿਆ। ਕਹਿੰਦੀ ਮੈਂ ਸੋਚਿਆ ਵੀ ਤਾਂ ਬਹੁਤ ਜ਼ਿਆਦਾ ਨੇੜਤਾ ਨੇੜਤਾ ਹੈਗੀ ਆ ਸੁਖਬੀਰ ਬਾਦਲ ਨਾਲ। ਉਹ ਕਹਿੰਦਾ ਅਸੀਂ ਤਾਂ ਆਉਂਦੇ ਹੀ ਰਹਿੰਦੇ ਆ ਇੱਥੇ, ਪ੍ਰਦੀਪ ਕਲੇਰ ਤੇ ਧੂਰੀ, ਉਹ ਧੂਰੀ ਨੂੰ ਜਾਣਦੇ ਸੀ। ਫਿਰ ਕਹਿੰਦੀ ਮੈਂ ਦੂਜੀ ਵਾਰ ਵੀ ਗਈ, ਦੂਜੀ ਵਾਰ ਵੀ ਰਕੇਸ਼ ਧੂਰੀ ਸਾਨੂੰ ਉੱਥੇ ਮਿਲਿਆ। ਕਹਿੰਦੇ ਬੀਬੀ ਤੁਸੀਂ ਕਿਵੇਂ ਆਏ ਹੋ? ਮੇਰੀ ਇੱਜ਼ਤ ਬਹੁਤ ਕਰਦਾ ਸੀ। ਮੈਂ ਕਿਹਾ ਜੀ ਮੈਂ ਤੁਹਾਨੂੰ ਤਾਂ ਬੁਲਾਇਆ ਹੈਗਾ, ਪਤਾ ਨਹੀਂ ਕੀ। ਕਹਿੰਦੀ ਕੋਈ ਟਿਕਟ ਟੁਕਟ ਦਾ, ਕਿਉਂਕਿ ਉਹਨੂੰ ਉਮੀਦ ਸੀ ਮੈਨੂੰ ਟਿਕਟ ਮਿਲੂਗੀ, ਟਿਕਟ ਉਹਨੂੰ ਮਿਲੀ ਨਹੀਂ। ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਤਕੜੀ ਲੀਡਰ ਹੈ, ਤਕੜਾ ਪ੍ਰਭਾਵ ਰੱਖਦੀ ਹੈ, ਪਰ ਫਿਰ ਟਿਕਟ ਉਧਰੋਂ ਵੀ ਨਹੀਂ। ਰਜਿੰਦਰ ਕੌਰ ਮੀਮਸਾ ਨੇ ਜੋ ਬਿਆਨ ਦਿੱਤੇ ਨੇ ਉਹ ਸਿੱਟ ਨੂੰ ਵੀ ਦਿੱਤੇ ਨੇ। ਉਹਦੇ ਬਿਆਨਾਂ ਨੇ ਚੈਨਲਾਂ ਤੇ ਵੀ ਹੁਣ ਉਹਦੇ ਬਿਆਨ ਆ ਰਹੇ ਨੇ, ਕਾਫੀ ਚੈਨਲਾਂ ਤੇ ਉਹਦੇ ਬਿਆਨ ਆ ਗਏ। ਉਹਨੇ ਇਹ ਗੱਲ ਕਲੀਅਰ ਕਰਤੀ ਕਿ ਰਾਕੇਸ਼ ਧੂਰੀ, ਪ੍ਰਦੀਪ ਕਲੇਰ ਦਿੱਲੀ ਕੋਠੀ 'ਚ ਵੀ ਜਾਂਦੇ ਰਹੇ ਨੇ, ਡੇਰੇ 'ਚ ਵੀ ਮਿਲਦੇ ਰਹੇ ਨੇ, ਹੋਰ ਵੀ ਮਿਲਾਉਂਦੇ ਰਹੇ ਨੇ, ਬੰਬੇ ਵੀ ਗਏ ਨੇ, ਸੁਖਬੀਰ ਬਾਦਲ ਦੀਆਂ ਸਾਰੇ ਜਿੱਥੇ ਜਿੱਥੇ ਗਿਆ ਸੁਖਬੀਰ ਬਾਦਲ ਦਾ ਨਾਲ ਮਿਲਦੇ ਵੀ ਰਹੇ ਨੇ, ਇਹਨਾਂ ਦੇ ਰਾਹੀਂ ਵੀ ਮਿਲਦੇ ਰਹੇ, ਇਹਨਾਂ ਤੋਂ ਵੱਖਰੇ ਮਿਲਦੇ ਨੇ। ਕਿਹਦੀ ਗੱਡੀ 'ਚ ਗਿਆ, ਕਿਹੜੀ ਗੱਡੀ 'ਚ ਗਿਆ, ਐਦਾਂ ਕੌਣ ਦੱਸ ਸਕਦਾ ਜੀ? ਜੇ ਕਿਸੇ ਨੇ ਦੇਖਿਆ ਹੈ, ਉਹ ਕਹਿੰਦੀ ਮੈਂ ਲੱਖੀ ਜਿਹੜਾ ਹੈਗਾ ਇਹਨਾਂ ਦਾ ਮੈਨੇਜਰ ਤੇ ਉਹ ਦੂਜਾ ਜੈਲਦਾਰ, ਉਹਨਾਂ ਨੂੰ ਵੀ ਮੈਂ ਜਾਣਦੀ ਹਾਂ, ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਨੇ। ਲੱਖੀ ਜੈਲਦਾਰ ਸਵਿਫਟ ਗੱਡੀ 'ਚ ਗਏ, ਕਿੱਥੇ ਕਿੱਥੇ ਕੀ, ਇਹ ਸਾਰਾ ਜੋ ਸੱਚ ਹੈ ਇਹ ਹੁਣ ਕੈਮਰੇ ਦੇ ਸਾਹਮਣੇ ਆ ਚੁੱਕਿਆ, ਇਹ ਤੋਂ ਕੋਈ ਮੁੱਕਰ ਨਹੀਂ ਸਕਦਾ। ਸੁਖਬੀਰ ਬਾਦਲ ਲੱਖ ਝੂਠੀਆਂ ਸਹੁੰਆਂ ਖਾ ਲੇ, ਇਹ ਤੋਂ ਮੁੱਕਰ ਨਹੀਂ ਸਕਦਾ। ਹੁਣ ਗੱਲ ਤਾਂ ਇਹ ਹੈ ਕਿ ਪ੍ਰਦੀਪ ਕਲੇਰ ਦੇ ਬਿਆਨ ਵੀ ਸਾਹਮਣੇ ਆ ਗਏ, ਸਾਬਕਾ ਆਈਜੀ ਰਣਵੀਰ ਸਿੰਘ ਖੱਟਾ ਦੇ ਬਿਆਨ ਵੀ ਸਾਹਮਣੇ ਆ ਗਏ, ਜਸਟਿਸ ਰਣਜੀਤ ਸਿੰਘ ਦੇ ਬਿਆਨ ਵੀ ਸਾਹਮਣੇ ਆ ਗਏ, ਜਸਟਿਸ ਸਿੰਘ ਜੋਰਾ ਸਿੰਘ ਦੇ ਬਿਆਨ ਵੀ ਮੀਡੀਆ 'ਚ ਆ ਗਏ। ਉਹ ਕਹਿੰਦੇ ਸਾਨੂੰ ਸਿੰਘ ਸਾਹਿਬ ਬੁਲਾਉਣ ਤਾਂ ਅਸੀਂ ਵੀ ਦੱਸਾਂਗੇ। ਗਿਆਨੀ ਗੁਰਮੁਖ ਸਿੰਘ ਨੇ ਸਾਰੀ ਤਸਵੀਰ ਪੇਸ਼ ਕਰਤੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਬਾਦਲ ਕੇ ਤੇ ਬਾਦਲ ਦੇ ਜਿਹੜੇ ਬੁਲਾਰੇ ਨੇ, ਚਾਹੇ ਉਹ ਬਲਵਿੰਦਰ ਸਿੰਘ ਭੂੰਦੜ ਜੀ ਹੋਣ, ਚਾਹੇ ਉਹ ਡਾਕਟਰ ਚੀਮਾ ਹੋਣ, ਚਾਹੇ ਰਮੇਸ਼ ਚੰਦਰ ਗਰੇਵਾਲ ਹੋਣ, ਚਾਹੇ ਅਰਸ਼ਦੀਪ ਸਿੰਘ ਜੀ ਕਲੇਰ ਹੋਣ, ਦੋਸਤੋ ਇਹਨਾਂ ਸੱਜਣਾ ਨੂੰ ਜਦੋਂ ਇੰਨਾ ਕੁਝ ਸਾਹਮਣੇ ਆ ਰਿਹਾ, ਇਹਨੂੰ ਝੁਠਲਾਉਣ ਵਾਸਤੇ ਉਹਨਾਂ ਕੋਲੇ ਸ਼ਬਦ ਹੀ ਹੈ ਨਹੀਂ। ਇਹ ਜਿਹੜੇ ਬੁਲਾਰੇ ਨੇ ਇਹਨਾਂ ਕੋਲੇ ਸ਼ਬਦ ਹੀ ਹੈ ਨਹੀਂ। ਹੁਣ ਸੁਖਬੀਰ ਬਾਦਲ ਦਾ ਇਹ ਕਹਿ ਦੇਣਾ ਵੀ ਹੁਣ ਅਸੀਂ ਉਲਝੇ ਹੋਏ ਜੀ, ਇਹਨਾਂ ਤੋਂ ਦੇਖਾਂਗੇ, ਇਹਨਾਂ ਸਮਝਾਂਗੇ, ਸਮਝੋਗੇ ਤੁਸੀਂ ਹੁਣ ਗੋਲੀ ਮਰਵਾ ਦਿਓ, ਅੱਗੇ ਵੀ ਤਾਂ ਕਿੰਨੇ ਮਰਵਾਏ ਹੋਣਗੇ ਤੁਸੀਂ, ਨਕਸਲੀ ਤੁਸੀਂ ਮਰਵਾਏ, ਬੇਦੋਸ਼ੇ ਤੁਸੀਂ ਸਿੱਖ ਤੁਸੀਂ ਮਰਵਾਏ, ਬੇਅਦਬੀ ਦਾ ਜਿਹੜਾ ਹੈ ਪ੍ਰਦਰਸ਼ਨ ਕਰਦੇ ਹੋਏ ਕਿੰਨੇ ਤੁਸੀਂ ਮਰਵਾਏ ਆ। ਇਹ ਕਹਿਣ ਨਾਲ ਗੱਲ ਨਹੀਂ ਛੁੱਟਦੀ, ਗੱਲ ਨਹੀਂ ਜਿਹੜੀ ਬਣਦੀ ਹੈਗੀ, ਤੁਹਾਡਾ ਖਹਿੜਾ ਨਹੀਂ ਛੁੱਟਣਾ ਕਿ ਇਹਨੂੰ ਤਾਂ ਅਸੀਂ ਬਾਅਦ ਚ ਦੇਖਾਂ। ਕੀ ਦੇਖੋਗੇ? ਉਹ ਤਾਂ ਹੈ ਹੀ ਦੋਸ਼ੀ, ਉਹ ਤਾਂ ਆਪਣੇ ਆਪ ਨੂੰ ਦੋਸ਼ੀ ਕਹਿੰਦਾ, ਬੇਅਦਬੀ ਦਾ ਦੋਸ਼ੀ, ਉਹਨੂੰ ਕੋਰਟ ਨੇ ਸਜ਼ਾ ਦੇਣੀ ਦੇਣੀ, ਤੁਸੀਂ ਉਹਦਾ ਹੀ ਕਰ ਲਓਗੇ, ਤੁਸੀਂ ਵੀ ਓਨੇ ਹੀ ਗੁਨਾਹਗਾਰ ਹੋ। ਦੋਸਤੋ ਅੱਜ ਦਾ ਜਿਹੜਾ ਇਹ ਗੱਲ ਕਹਿਣ ਦਾ ਮਸਲਾ ਇਹ ਸੀ ਕਿ ਪ੍ਰਦੀਪ ਕਲੇਰ ਨੇ ਜਿਹੜੇ ਬਿਆਨ ਦਿੱਤੇ ਸੀ ਉਹਨਾਂ ਬਿਆਨਾਂ ਨੂੰ ਝੁਠਲਾਉਣ ਵਾਸਤੇ ਇਹਨਾਂ ਨੇ ਆਪਣੇ ਸਾਰੇ ਜਿਹੜੇ ਸੀ ਨਾ ਅਸਤਰ ਬਸਤਰ ਸ਼ਸਤਰ ਸਾਰੇ ਚਲਾਤੇ। ਬਲਵਿੰਦਰ ਸਿੰਘ ਭੂੰਦੜ ਦੀ ਅਨੁਸ਼ਾਸਨੀ ਕਮੇਟੀ, ਐਡਵੋਕੇਟ ਅਰਸ਼ਦੀਪ ਸਿੰਘ ਜੀ ਕਲੇਰ, ਡਾਕਟਰ ਚੀਮਾ, ਗਰੇਵਾਲ ਜੀ, ਇੱਕ ਧਾਰਮਿਕ ਸੰਸਥਾ ਦੇ ਬੁਲਾਰੇ ਨੇ ਫੈਡਰੇਸ਼ਨ ਦੇ। ਮੈਂ All India Sikh Student Federation ਵਾਲਿਆਂ ਦਾ ਤਾਂ ਸਤਿਕਾਰ ਹੀ ਕਰਦਾ, ਪਰ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇੰਨੀਆਂ ਇਸ ਪੱਧਰ ਤੇ ਆ ਕੇ ਇਹ ਨਾ ਹੋਵੇ ਤੁਸੀਂ ਉਹਨਾਂ ਦੀ ਚਮਚੀ ਮਾਰ ਰਹੇ ਹੋ। ਇੱਦਾਂ ਨਾ ਕਰੋ, ਚਮਚੀਆਂ ਨਾ ਮਾਰੋ। ਮਾਮਲਾ ਕਿੱਥੇ ਹੈ? ਮਾਮਲਾ ਤਾਂ ਬਹੁਤ ਥਾਈਂ ਹੈ। ਇਹ ਕੇਸ ਤਾਂ ਦੋ ਥਾਈਂ ਦਰਜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਇਹ ਕੇਸ ਉਹਦੇ ਚੱਲ ਰਿਹਾ। ਤੁਸੀਂ ਸਪਸ਼ਟੀਕਰਨ ਦੇ ਝੂਠੇ ਮੂਠੇ ਬਿਆਨ ਦੇ ਰਹੇ ਹੋ ਉਹਨਾਂ ਨੂੰ ਪ੍ਰਭਾਵਿਤ ਕਰਨ ਵਾਸਤੇ, ਤੇ ਦੂਜੀ ਅਦਾਲਤ ਤੁਹਾਨੂੰ ਕੌਣ ਪੁੱਛੂਗਾ? ਤੁਹਾਡੇ ਬਿਆਨ ਨਹੀਂ ਹੋਣੇ, ਤੁਸੀਂ ਗਵਾਹ ਨਹੀਂ ਹੋ। ਜਿਹੜੇ ਬੁਲਾਰੇ ਇਹ ਸਪਸ਼ਟੀਕਰਨ ਦਿੰਦੇ ਹੋ, ਝੁਠਲਾਉਂਦੇ ਹੋ, ਜੇ ਭਾਈ ਝੂਠੇ ਹੋਏ ਤਾਂ ਅਦਾਲਤ ਹੈਗੀ ਹੈ। ਉਹਦੇ ਬਿਆਨ, ਪ੍ਰਦੀਪ ਕਲੇਰ ਦੇ ਬਿਆਨ ਇੱਕ ਸੌ ਚੌਂਹਠ 'ਚ ਬੰਦ ਹੋਏ ਨੇ, ਅਦਾਲਤ 'ਚ ਬੰਦ ਹੋਏ ਨੇ। ਤੁਸੀਂ ਝੁਠਲਾ ਕੇ ਕੀ ਕਰੋਗੇ? ਤੁਸੀਂ ਆਪਣੀ ਸਫਾਈ ਦੇਣ 'ਚ ਕਾਮਯਾਬ ਨਹੀਂ ਹੋਏ। ਸਾਰਾ ਮੀਡੀਆ ਇਹ ਮੰਨਦਾ ਹੈ ਕਿ ਸੁਖਬੀਰ ਬਾਦਲ ਹੁਕਮਨਾਮੇ ਦੀ ਉਲੰਘਣਾ ਕਰਦਾ ਰਿਹਾ। ਬਾਈਕਾਟ ਦਾ ਹੁਕਮਨਾਮਾ ਜਾਰੀ ਹੋਣ ਤੋਂ ਬਾਅਦ ਵੀ ਸੁਖਬੀਰ ਬਾਦਲ ਸਰਸੇ ਵਾਲੇ ਬਾਬੇ ਰਾਮ ਰਹੀਮ ਨੂੰ ਵੋਟਾਂ ਖਾਤਰ ਮਿਲਦਾ ਰਿਹਾ। ਉਹਨੇ ਬਾਰਾਂ ਸਤਾਰਾਂ, ਉਹ ਕਹਿੰਦੇ ਅਸੀਂ ਤਾਂ ਉੱਨੀ 'ਚ ਵੀ ਇਹਨਾਂ ਦੀ ਮਦਦ ਕੀਤੀ ਹੈ। ਉਹ ਤਾਂ ਹੁਣ ਵੀ ਕਹਿੰਦੇ ਅਸੀਂ ਇਹਨਾਂ ਦੀ ਮਦਦ ਕੀਤੀ, ਜਦੋਂ ਉਹਦੇ ਦੋ ਸੀਟਾਂ ਜਿੱਤੇ ਸੀ ਲੋਕ, ਉਦੋਂ ਹੀ ਮਦਦ ਕੀਤੀ ਹੈ। ਮਦਦ ਵਾਸਤੇ ਸਿਰਫ ਵੋਟਾਂ ਦੀ ਖਾਤਰ। ਸੁਖਬੀਰ ਸਿਆਂ, ਰੱਬ ਉੱਤੇ ਦੇਖਦਾ ਹੈ। ਝੂਠ ਤੁਸੀਂ ਕਿੱਥੇ ਝੂਠ ਬੋਲੋਗੇ? ਲੋਕ ਤਾਂ ਇਹ, ਤੁਸੀਂ ਆਪ ਤਾਂ ਬਦਨਾਮ ਹੋਏ ਹੋ, ਤੁਸੀਂ ਤਾਂ ਸਾਡੇ ਜਥੇਦਾਰਾਂ ਤੇ ਵੀ ਸ਼ੰਕੇ ਖੜੇ ਕਰ ਦਿੱਤੇ। ਇਹ ਕਹਿੰਦੇ ਜੀ ਇਹ ਇਹਨਾਂ ਦੇ ਨਾਮਜ਼ਦ ਕੀਤੇ ਹੋਏ ਨੇ, ਇਹਨਾਂ ਦੇ ਅਪੁਆਇੰਟ ਕੀਤੇ ਹੋਏ ਨੇ, ਇਹਨਾਂ ਦੇ ਤਨਖਾਹਦਾਰ ਮੁਲਾਜ਼ਮ ਨੇ। ਉਹ ਤੁਸੀਂ ਕੁਛ ਤਾਂ ਕੁਛ ਤਾਂ ਸੋਚੋ, ਇਹ ਜਿਹੇ ਸ਼ੰਕੇ ਕਿਉਂ ਉਤਪੰਨ ਹੁੰਦੇ ਨੇ? ਬਿਲਕੁਲ ਉਹ ਤੁਹਾਡੇ ਨਿਯੁਕਤ ਕੀਤੇ ਹੋਏ ਨੇ। ਨਿਯੁਕਤ ਕੀਤੇ ਹੋਏ ਨੇ ਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਤੋਂ ਹੁਣ ਪਹਿਲਾਂ ਤੁਸੀਂ ਗਲਤ ਕੰਮ ਕਰਾਏ ਆ ਨਾ, ਪਹਿਲੇ ਜਥੇਦਾਰ ਤੋਂ ਮਾਫੀਨਾਮਾ ਦਵਾਇਆ ਸੀ ਨਾ, ਉਸ ਜਥੇਦਾਰ ਦਾ ਕੀ ਹਾਲ ਹੋਇਆ? ਉਹਨੂੰ ਕੋਈ ਡੇਲਿਆਂ ਵੱਟੇ ਨਹੀਂ ਸਿਆਣਦਾ। ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉਹਨੂੰ ਕੋਈ ਡੇਲਿਆਂ ਵੱਟੇ ਨਾ ਸਿਆਣੇ, ਥੂ ਥੂ ਕਰਨ ਲੋਕ ਉਸ ਤੇ। ਹੁਣ ਤੁਸੀਂ ਸਾਡੇ ਜਥੇਦਾਰਾਂ ਦੀ ਇਹ ਹਾਲਤ ਕਰਨੀ ਚਾਹੁੰਦੇ ਹੋ? ਸਿੱਧੇ ਹੋ ਕੇ ਮਾਫੀ ਮੰਗ ਲਓ, ਕੁਛ ਨਹੀਂ ਜਾਂਦਾ ਤੁਹਾਡਾ। ਲਿਖ ਕੇ ਦੇ, ਤੁਹਾਡੇ ਅਕਾਲ ਤਖਤ ਸਾਹਿਬ ਗੋਲੀ ਨਹੀਂ ਮਾਰਨ ਲੱਗਿਆ, ਫਾਂਸੀ ਨਹੀਂ ਦੇਣ ਲੱਗਿਆ ਤੁਹਾਨੂੰ। ਇਹਨਾਂ ਦੀ ਆਪਣੀ ਰਵਾਇਤ ਹੈ, ਇਹਨਾਂ ਦੀ ਸਜ਼ਾ ਤੁਹਾਨੂੰ ਵੱਧ ਤੋਂ ਵੱਧ ਸਜ਼ਾ ਕੀ ਹੋ ਜੂ? ਤੁਹਾਨੂੰ ਕੁਝ ਸਮੇਂ ਲਈ ਤੁਹਾਡਾ ਸਮਾਜਿਕ ਬਾਈਕਾਟ ਕਰ ਦੇਣਗੇ, ਫਿਰ ਐਪਲੀਕੇਸ਼ਨ ਲੈ ਕੇ ਆ ਗਏ। ਅੱਗੇ ਸੁੱਚਾ ਸਿੰਘ ਲਗਾ ਵੀ ਤਾਂ ਆਇਆ ਸੀ, ਪਰ ਉਹਨਾਂ ਦੀ ਕਿਸੇ ਨੇ ਸੁਣੀ ਨਹੀਂ। ਫੇਰ ਅਪਲਾਈ ਕਰ ਸਕਦੇ ਹੋ ਤੁਸੀਂ, ਜਿਹੜੇ ਮੈਂਬਰ ਕੱਢੇ ਉਹਨਾਂ ਨੂੰ ਫੇਰ ਲਾਉਣ ਨੂੰ ਫਿਰਦੇ ਹੋ, ਤੁਸੀਂ ਫੇਰ ਵੀ ਆ ਸਕਦੇ ਹੋ। ਪਰ ਸੁਖਬੀਰ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਡੇ ਸਿੰਘ ਸਾਹਿਬਾਨ ਦੀ ਜੋ ਆਨ ਬਾਨ ਸ਼ਾਨ ਹੈ, ਉਹਨੂੰ ਢਾਹ ਨਾ ਲਾਓ। ਕਰੋ ਕਿਰਪਾ, ਪੰਥ ਦੀ ਕਿਰਪਾ ਕਰ ਦਿਓ, ਕਰ ਦਿਓ ਕਿਰਪਾ। ਸੱਚੋ ਸੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਗਲ ਵਿੱਚ ਆਪਣੇ ਤਖਤੀ ਪਾ ਕੇ ਲਿਖ ਦਿਓ, ਮੈਂ ਬਾਬੇ ਨੂੰ ਵੀ ਮਿਲਿਆ। ਜੋ ਤੁਸੀਂ ਬੇਅਦਬੀ ਵੇਲੇ ਕੁਛ ਨਹੀਂ ਕੀਤਾ, ਉਹ ਤੁਸੀਂ ਲਿਖਣ ਨੂੰ ਤੇ ਇਹ ਤੇ ਕੀ ਗੁਨਾਹ ਹੈ ਵੀ ਹਾਂ ਜੀ ਅਸੀਂ ਹੁਕਮਨਾਮੇ ਦੀ ਉਲੰਘਣਾ ਕੀਤੀ ਨੰਬਰ ਇੱਕ, ਅਸੀਂ ਸਰਸੇ ਵਾਲੇ ਬਾਬੇ ਨੂੰ ਮਿਲੇ ਨੰਬਰ ਦੋ, ਅਸੀਂ ਕੁਛ ਕਰ ਨਹੀਂ ਸਕੇ ਨੰਬਰ ਤਿੰਨ, ਅਸੀਂ ਹੁਣ ਤੱਕ ਝੂਠ ਬੋਲਦੇ ਨੰਬਰ ਚਾਰ। ਤੁਸੀਂ ਵੀਹ ਗੁਨਾਹ ਕਰਿਆ, ਤੁਹਾਡੀ ਸਜ਼ਾ ਇੱਕੋ ਹੀ ਆ, ਕੋਈ ਬਹੁਤੀ ਸਜ਼ਾ ਨਹੀਂ ਆਉਂਦੀ। ਸੱਚ ਲੋਕਾਂ ਸਾਹਮਣੇ ਲਿਆਓ। ਸ਼੍ਰੋਮਣੀ ਅਕਾਲੀ ਦਲ ਸਾਡਾ ਹੈ, ਤੁਸੀਂ ਠੇਕਾ ਨਹੀਂ ਲਿਆ ਹੋਇਆ। ਅਸੀਂ ਅਕਾਲੀ ਦਲ ਖਾਤਰ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਡਾਂਗਾਂ ਖਾਧੀਆਂ, ਘਰ ਘਾਟ ਬਰਬਾਦ ਕਰਾਇਆ, ਤੇ ਤੁਸੀਂ ਤੁਸੀਂ ਆਪਣੇ ਐਸ਼ਾਂ ਕੀਤੀਆਂ ਨੇ। ਤੇਰੀ ਇੱਕ ਦਿਨ ਦੀ ਵੀ ਕੁਰਬਾਨੀ ਨਹੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ। ਛੱਡੋ ਖਹਿੜਾ, ਪ੍ਰਧਾਨ ਜੀ ਨੂੰ ਮਾਰੋ ਭਗਾ ਕੇ ਜਥੇਦਾਰ ਸਾਹਿਬ ਦੇ ਚਰਨਾਂ 'ਚ ਵੀ ਆਹ ਚੱਕੋ ਮਹਾਰਾਜ, ਤੁਸੀਂ ਜਿਵੇਂ ਫੈਸਲਾ ਕਰਨਾ ਕਰੋ। ਪੰਥਕ ਏਕਤਾ ਕਰਾਉਣ ਲਈ ਯਤਨ ਕਰੋ, ਆਪ ਛੱਡੋ ਖਹਿੜਾ। ਜਦੋਂ ਤੁਸੀਂ ਖਹਿੜਾ ਖਹਿੜਾ ਛੱਡ ਦਿਓਗੇ, ਆਪਣੇ ਅਕਾਲੀ ਦਲ ਦਾ ਢਾਂਚਾ ਜਿਹੜਾ ਹੈ ਜਥੇਬੰਦਕ ਢਾਂਚਾ ਭੰਗ ਕਰ ਦਿਓਗੇ, ਦੂਜੇ ਵੀ ਕਰ ਦੇਣਗੇ, ਪੰਥਕ ਏਕਤਾ ਹੋ ਜੂ। ਸ਼੍ਰੋਮਣੀ ਅਕਾਲੀ ਦਲ ਆਪਣੇ ਪੈਰਾਂ ਸਿਰ ਪਹਿਲਾਂ ਵਾਂਗ ਉੱਨੀ ਸੌ ਵੀਹ ਵਾਲਾ ਬਣ ਜੂ, ਨਹੀਂ ਤਾਂ ਫਿਰ ਅਕਾਲੀ ਦਲ ਹੋਂਦ ਚ ਆਈ ਜਾ ਰਹੇ ਨੇ, ਰੋਜ਼ਾਨਾ ਇੱਕ ਅਕਾਲੀ ਦਲ ਬਣ ਜਾਂਦਾ ਹੈ। ਸੋ ਇਸ ਕਰਕੇ ਕਿਰਪਾ ਕਰੋ ਕੌਮ ਤੇ, ਪੰਥ ਤੇ, ਸੰਗਤ ਤੇ, ਸੱਚੋ ਸੱਚ ਲਿਖ ਕੇ ਲੈ ਜਾਓ, ਗਲ ਚ ਪਾ ਕੇ ਲੈ ਜਾਓ, ਅਸੀਂ ਲੋਕ ਤਾੜੀਆਂ ਮਾਰਾਂਗੇ। ਲਿਖ ਦਿਓ, ਕੋਈ ਗੁਨਾਹ ਨਹੀਂ, ਕੁਛ ਤਾਂ ਤੁਹਾਨੂੰ ਫਾਂਸੀ ਤਾਂ ਨਹੀਂ ਲਾਉਣ ਲੱਗੇ, ਤੁਹਾਨੂੰ ਸਜ਼ਾ ਹੀ ਲਾਉਣਗੇ, ਧਾਰਮਿਕ ਸਜ਼ਾ ਹੀ ਲਾਉਣਗੇ, ਵੱਧ ਤੋਂ ਵੱਧ ਥੋੜ੍ਹੀ ਸਖਤ ਸਜ਼ਾ ਦੇਣਗੇ। ਜੇ ਇੱਧਰੋਂ ਬਚ ਜਾਓਗੇ, ਉੱਧਰ ਹੀ ਉੱਧਰ ਉੱਧਰ ਕੀ ਕਰੋਗੇ? ਜਿਹੜੀ ਅਦਾਲਤ 'ਚ ਆਪਣੀ ਚੱਲਦੀ ਹੈ ਕੋਰਟ ਦੇ ਵਿੱਚ, ਜਿੱਥੇ ਤੁਸੀਂ ਪਹਿਲਾਂ ਵੀ ਗਵਾਹੀਆਂ ਦੇ ਕੇ, ਉੱਥੋਂ ਕਿਵੇਂ ਛੁੱਟੋਗੇ ਫਿਰ? ਸੋ ਇਸ ਕਰਕੇ ਸਾਡੀ ਅਦਾਲਤ ਸਭ ਤੋਂ ਵੱਡੀ ਇਹ ਹੈ, ਇਹ ਕੌਮ, ਸਿੱਖ ਕੌਮ ਜਿਹੜੀ ਹੈਗੀ ਹੈ, ਤੁਹਾਨੂੰ ਦੁਬਾਰਾ ਵੀ ਆਪਣੇ ਸਿਰ ਤੇ ਬਹਾ ਲੂਗੀ, ਪਰ ਤੁਸੀਂ ਸੱਚੋ ਸੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਬੋਲੋ, ਮਾਫੀਆਂ ਮੰਗੋ, ਕਿਸੇ ਨੂੰ ਇਤਰਾਜ਼ ਨਹੀਂ ਹੋਊਗਾ, ਪਰ ਸੱਚ ਸਾਹਮਣੇ ਲਿਆਓ। ਇੰਨਾ ਕਹਿੰਦੇ ਹੋਏ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।